ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਚੱਲ ਰਹੇ ਹਾਂ ਬਾਜਾਖਾਨਾ ਬਰਨਾਲਾ ਰੋਡ ਤੇ, ਜਲਾਲ ਤੋਂ ਬਰਨਾਲਾ ਰੋਡ ਨੂੰ। ਮੰਨ ਕੇ ਚੱਲੋ ਵੀ 150 ਮੀਟਰ ਤੇ, 200 ਮੀਟਰ ਤੇ ਨਾ ਇੱਕ ਖੱਡਾ ਹੈ, ਤੁਹਾਨੂੰ ਮੈਂ ਉਹ ਦਿਖਾਉਣਾ ਹੈ। ਉਹ ਦੇਖੋ, ਗੱਡੀ ਉੱਥੇ ਬੁੜਕੂਗੀ ਇਹ, ਉਹ ਦੇਖੋ। ਇਹ ਅਸਲ ਕਾਰਨ ਕੀ ਹੈ ਜੀ ਇਹਦਾ, ਹੁਣ ਤੁਹਾਨੂੰ ਮੈਂ ਡਿਟੇਲ ਨਾਲ ਦਿਖਾਉਣਾ ਇਹ ਚੀਜ਼। ਉਹ ਦੇਖੋ, ਪੱਕੀ ਸੜਕ ਜਦੋਂ ਬਣੀ ਤੇ ਉਦੋਂ ਪੈ ਗਿਆ ਜੀ ਖੱਡਾ ਇਹਦੇ 'ਚ। ਖੱਡਾ ਪੈਣ ਦੇ ਬਾਵਜੂਦ ਉਹਨੂੰ ਰਿਪੇਅਰ ਕਰਨ ਦੀ ਬਜਾਏ ਕੋਈ ਸੇ ਸੱਜਣ ਨੇ ਟਰਾਲੀ ਮਿੱਟੀ ਦੀ ਸਿੱਟਤੀ ਇੱਥੇ। ਟਰਾਲੀ ਮਿੱਟੀ ਦੀ ਸਿੱਟ ਕੇ ਉਹ ਹੋਇਆ ਵਾ ਘੱਟੋ ਘੱਟ ਸੜਕ ਨਾਲੋਂ 8 ਇੰਚ ਜਾਂ ਫੁੱਟ ਉੱਚਾ। ਹੁਣ ਜਿਹੜੀ ਚੀਜ਼ ਉੱਧਰੋਂ ਆਉਂਦੀ ਹੈ, ਤੁਸੀਂ ਦੇਖਿਓ ਜੇ ਉਹ ਮੋਟਰਸਾਈਕਲ ਆ ਰਿਹਾ ਇੱਕ, ਇਹ ਦੇਖਿਓ, ਇਹ ਆਹ ਦੇਖੋ, ਉੱਤੋਂ ਦੀ ਲੰਘਿਆ ਨਾ, ਉਹਨੇ ਤਾਂ ਗੱਲ ਕਰ ਹਜੇ ਥੋੜ੍ਹਾ ਸਾਈਡ ਨੂੰ ਕਰ ਲਿਆ। ਤੇ ਕਈ ਵਾਰੀ ਕੋਈ ਚੀਜ਼ ਹੁੰਦੀ ਹੈ, ਉਹਦੇ ਉੱਤੇ ਚੜ੍ਹਦੀ ਹੈ। ਕਈ ਵਾਰੀ ਜ਼ਿਆਦਾ ਸਪੀਡ ਤੇ ਵੱਡੀ ਗੱਡੀ ਆਵੇ ਜਾਂ ਕਾਰ ਆਵੇ, ਉਹ ਪਲਟਣ ਦੇ ਵੀ ਖਤਰੇ ਹੈ। ਹੁਣ ਇਹ ਸਮਝ ਨਹੀਂ ਆਉਂਦੀ ਵੀ ਇਹ ਬਣਾਉਣ ਵਾਲੇ ਐਂ ਕਿਉਂ ਬਣਾਉਂਦੇ ਆ ਵੀ ਇੰਨੀ ਛੇਤੀ ਸੜਕ ਉਖੜ ਜਾਂਦੀ ਹੈ। ਮੇਰੇ ਹਿਸਾਬ ਨਾਲ 6 ਕੁ ਮਹੀਨੇ ਪਹਿਲਾਂ ਹੀ ਬਣੀ ਹੈ। ਤੇ ਆਹ ਦੇਖੋ, ਉਹ ਮੋਟਰਸਾਈਕਲ ਵਾਲੇ ਨੇ ਬੜੇ ਹੌਲੀ ਕਰਕੇ ਲੰਘਾਇਆ ਤੇ ਉਖੜ ਜਾਂਦੀ ਹੈ, ਉਖੜ ਜਾਂਦੀ ਹੈ। ਪ੍ਰਸ਼ਾਸਨ ਇਹਦੇ ਵੱਲ ਕਿਉਂ ਨਹੀਂ ਧਿਆਨ ਦਿੰਦਾ? ਇਹ ਪ੍ਰਸ਼ਾਸਨ ਦੀ ਵੀ ਗਲਤੀ ਹੈ। ਉਹਦੇ 'ਚ ਸਾਰਿਆਂ ਤੋਂ ਵੱਡੀ ਸਾਡੀ ਗਲਤੀ, ਜਿਹੜੇ ਅਸੀਂ ਲੋਕਲ ਇੱਥੇ ਰਹਿੰਦੇ ਹਾਂ। ਜਦੋਂ ਸੜਕ ਬਣਦੀ ਹੁੰਦੀ ਹੈ, ਦੇਖਦੇ ਨਹੀਂ ਵੀ ਉਹ ਦੇਖੋ, ਮੇਰ ਮੋਟਰਸਾਈਕਲ ਉਵੇਂ ਲੰਘਿਆ ਵੀ ਮਿੱਟੀ ਥੱਲੇ ਆ, ਲੁੱਕ ਉਵੇਂ ਪਾਤੀ, ਪ੍ਰੀਮਿਕਸ ਆਹ ਉੱਤੇ ਉਵੇਂ ਪਾਤੀ, ਬੀਟੀ ਕਰਤੀ। ਤੇ ਦੇਖੋ, ਆਹ ਗੱਡੀਆਂ ਦੇਖੋ, ਇਹ ਆਹ ਦੇਖੋ, ਦੇਖ ਰਹੇ ਹੋ ਨਾ? ਇਹ ਹੁਣ ਕੀ ਹੈ ਵੀ ਸੜਕ ਬਣਾਉਣ ਵੇਲੇ ਵੱਡੀ ਅਣਗਹਿਲੀ ਹੋਈ ਆ, ਅਸੀਂ ਵੀ ਧਿਆਨ ਨਹੀਂ ਦਿੰਦੇ, ਲੰਘ ਜਾਂਦੇ ਹਾਂ ਦੇਖ ਕੇ ਹਰੇਕ ਹੀ ਬੰਦਾ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਜਲਾਲ ਵਾਲਿਆਂ ਦੀ ਆ, ਸਾਡਾ ਤਾਂ ਪਿੰਡ ਗਾਹਾਂ ਹੈ। ਪਰ ਸਾਡਾ ਹਰ ਇੱਕ ਇਨਸਾਨ ਦਾ ਵੀ ਫਰਜ਼ ਹੁੰਦਾ, ਅਸੀਂ ਦੇਖ ਕੇ ਉਹਨੂੰ ਟੋਕੀਏ, ਨਹੀਂ ਹੁੰਦਾ ਤਾਂ ਉਹਦੀ ਰਿਪੋਰਟ ਕਰੀਏ। ਆਹ ਦੇਖੋ, ਆਹ ਗੱਡੀ ਇੱਧਰ ਨੂੰ ਹੋਈ ਹੈ। ਕਈ ਵਾਰੀ ਇਹ ਵੀ ਹੋ ਸਕਦਾ, ਐਕਸੀਡੈਂਟ ਵੀ ਹੋ ਸਕਦਾ ਵੀ ਇੱਧਰੋਂ ਗੱਡੀ ਜਾਂਦੀ ਹੋਵੇ, ਉੱਧਰੋਂ ਸਾਹਮਣੇ ਗੱਡੀ ਆਉਂਦੀ ਹੋਵੇ, ਅਗਲਾ ਐਂ ਨੂੰ ਕਰੇ ਇਹ ਤੋਂ ਬਚਾਉਣ ਲਈ, ਤੇ ਗੱਡੀਆਂ ਆਪਸ ਵਿੱਚ ਭਿੜ ਵੀ ਸਕਦੀਆਂ। ਆਹ ਦੇਖੋ, ਗੱਡੀਆਂ ਪਾਸੇ ਦੀ ਹੋ ਕੇ ਲੰਘਦੀਆਂ। ਹੁਣ ਇਹ ਮੈਂ ਆਪਣੇ YouTube channel ਤੇ ਪਾਊਂਗਾ, ਤੇ ਚੈਨਲ ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਗਾਂਹ ਤੋਂ ਗਾਂਹ ਸ਼ੇਅਰ ਕਰਿਓ ਉਹਨੂੰ, ਤਾਂ ਕਿ ਇਹ ਪ੍ਰਸ਼ਾਸਨ ਤੱਕ ਪਹੁੰਚ ਜੇ। ਪ੍ਰਸ਼ਾਸਨ ਜਿਹੜਾ ਮੇਨ ਇਹਦਾ ਦੋਸ਼ੀ ਹੋਵੇ, ਉਹਨੂੰ ਕੋਈ ਡੰਡ ਦੇਵੇ। ਠੀਕ ਹੈ, ਸੜਕ ਬਣਾਉਣ ਵਾਲਾ ਠੇਕੇਦਾਰ, ਮੇਨ ਤਾਂ ਸੜਕ ਬਣਾਉਣ ਵਾਲਾ ਠੇਕੇਦਾਰ ਹੈ, ਜਦੋਂ ਉਹਨੇ ਪੈਸੇ ਲੈ ਲਏ ਤੇ ਸੜਕ ਸਹੀ ਬਣਾਈ ਨਹੀਂ। ਹੁਣ ਇਹਨਾਂ ਚੀਜ਼ਾਂ ਵੱਲ ਕੋਈ ਨਹੀਂ ਧਿਆਨ ਦਿੰਦਾ, ਲੰਘੀ ਜਾਂਦੇ ਆ। ਉਹ ਦੇਖੋ, ਹੁਣ ਉਹ ਕਾਰ ਆਉਂਦੀ ਆ, ਉਹਨੇ ਉਹ ਦੇਖੋ, ਇਹ ਆਹ ਦੇਖੋ, ਜਮਾਂ ਐਂ ਬੁੜਕ ਜਾਂਦੀ ਨੇ ਇੱਕ ਵਾਰੀ ਗੱਡੀ। ਬਸ ਇਹੀ ਕਾਰਨ ਹੈ ਵੀ ਅਸੀਂ ਧਿਆਨ ਨਹੀਂ ਦੇ ਰਹੇ। ਇਹ ਆਹ ਦੇਖੋ, ਭਾਈ ਸਾਹਿਬ ਨੇ ਜਮਾਂ ਰੋਕ ਕੇ ਉਹਨੂੰ ਉਹ ਕੀਤਾ ਹੈ, ਮੋਟਰਸਾਈਕਲ ਅੱਗੇ ਲੰਘਾਇਆ ਹੈ।
ਠੀਕ ਹੈ। ਹੁਣ ਜੇ ਕੋਈ ਉਵੇਂ ਦਾ ਸਪੀਡ ਤੇ ਆਵੇ ਬੰਦਾ, ਨਹੀਂ ਪਤਾ ਲੱਗਦਾ, ਤਾਂ ਉਹ ਹਾਦਸਾ ਹੋਣ ਦਾ ਵੀ ਵੱਡਾ ਖਤਰਾ ਇਹ। ਤੇ ਕਿਰਪਾ ਕਰਕੇ ਇਹਨੂੰ ਵੀਡੀਓ ਨੂੰ ਗਾਂਹ ਤੋਂ ਗਾਂਹ ਸ਼ੇਅਰ ਕਰਿਓ, ਠੀਕ ਹੈ, ਤਾਂ ਕਿ ਜਿਹੜੇ ਬੰਦੇ ਨੇ ਇਹ ਕੁਤਾਹੀ ਕੀਤੀ ਹੈ, ਮਿੱਟੀ ਸਿੱਟਣ ਵਾਲੇ ਨੇ ਤਾਂ ਆਪਦੇ ਜਾਣੇ ਤਾਂ ਫਾਇਦਾ ਕੀਤਾ, ਪਰ ਹੋਇਆ ਨੁਕਸਾਨ ਆ ਉਹਦਾ। ਆਹ ਦੇਖੋ, ਹੁਣ ਆਹ ਆਉਂਦਾ ਛੋਟਾ ਹਾਥੀ, ਐ ਨੂੰ ਹੋ ਗਿਆ। ਜੇ ਮੰਨ ਲਓ ਹੁਣ ਮੈਂ ਨਾ ਐ ਨੂੰ ਹੁੰਦਾ ਤਾਂ ਮੇਰੇ ਵਿੱਚ ਹੀ ਵੱਜਣਾ ਸੀ ਇਹ। ਉਹ ਦੇਖੋ, ਗੱਡੀ ਟਪਕਦੀ ਹੈ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤੁਸੀਂ ਇਹਨੂੰ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਿਓ ਜੀ।